ਬਹੁਤ ਸਾਰੇ ਲੋਕ ਇੰਜ ਵੀ ਮਰ ਸਕਦੇ ਨੇ। ਹਰ ਇੱਕ ਭੈਣ ਭਰਾ ਨੂੰ ਖਿਆਲ ਰੱਖਣਾ ਚਾਹੀਦਾ। ਬੇਸ਼ੱਕ ਜੰਗ ਲੱਗਣ ਨਾਲ ਤਾਂ ਬਹੁਤ ਸਾਰੇ ਲੋਕ ਮਰਦੇ ਹੀ ਮਰਦੇ ਨੇ, ਇਹ ਤਾਂ ਸਾਰੇ ਭੈਣ ਭਰਾ ਜਾਣਦੇ ਨੇ ਕਿ ਜਦੋਂ ਵੀ ਜੰਗ ਲੱਗੀ ਤਾਂ ਬਹੁਤ ਸਾਰੀਆਂ ਲਾਸ਼ਾਂ, ਚਾਹੇ ਉਹ ਛੋਟੀਆਂ ਹੋਣ, ਚਾਹੇ ਵੱਡੀਆਂ ਹੋਣ, ਚਾਹੇ ਕੋਈ ਵੀ ਹੋਣ, ਉਹ ਵਿਛ ਜਿਆ ਕਰਦੀਆਂ ਨੇ। ਲੇਕਿਨ ਉਦੋਂ ਜੰਗ ਤੋਂ ਪਹਿਲਾਂ ਵੀ ਬਹੁਤ ਸਾਰੇ ਲੋਕ ਮਰ ਸਕਦੇ ਨੇ। ਕਿਰਪਾ ਕਰਕੇ ਉਹ ਇਸ ਗੱਲ ਵੱਲ ਧਿਆਨ ਦੇਣ, ਨਹੀਂ ਤਾਂ ਬਹੁਤ ਨੁਕਸਾਨ ਹੋ ਸਕਦਾ। ਤੁਸੀਂ ਵੇਖ ਰਹੇ ਹੋ ਕਿ ਜਿਵੇਂ ਦਾ ਮਾਹੌਲ ਸਿਰਜਿਆ ਗਿਆ ਹੈ, ਡਰ ਵਾਲਾ, ਵਹਿਮ ਵਾਲਾ, ਇਹੋ ਜਿਹੀ ਦਹਿਸ਼ਤ ਬਣੀ ਹੋਈ ਹੈ ਕਿ ਹਰ ਬੰਦਾ ਡਰਿਆ ਡਰਿਆ ਪਿਆ ਹੈ। ਸਵੇਰ ਤੋਂ ਲੈ ਕੇ ਸ਼ਾਮਾਂ ਤੱਕ, ਸ਼ਾਮਾਂ ਤੋਂ ਲੈ ਕੇ ਰਾਤ ਤੱਕ ਜਿਹੜਾ ਉਹ ਉਹ ਇਸੇ ਹੀ ਵਿਸ਼ਿਆਂ ਤੇ ਸੋਚਦਾ ਪਿਆ, ਕੀ ਹੋਏਗਾ, ਕਿੰਜ ਹੋਏਗਾ। ਕਿਉਂਕਿ ਜਦੋਂ ਘਰ ਛੱਡਣਾ ਪੈਂਦਾ ਹੈ, ਜਦੋਂ ਮਨੁੱਖ ਨੂੰ ਆਪਣੇ ਕਾਰੋਬਾਰ ਛੱਡਣੇ ਪੈਂਦੇ ਨੇ, ਜਦੋਂ ਮਨੁੱਖ ਨੂੰ ਹਰ ਵੇਲੇ ਉਹ ਦਹਿਸ਼ਤ ਰਹਿਣਾ ਪੈਂਦਾ, ਤੇ ਕਈ ਵਾਰਾਂ ਮਾੜੇ ਦਿਲ ਤੇ ਜਾਂ ਹਰ ਵੇਲੇ ਦੀ ਟੈਨਸ਼ਨ ਦੇ ਨਾਲ ਮਨੁੱਖ ਨੂੰ ਹਾਰਟ ਅਟੈਕ ਵਗੈਰਾ ਜਾਂ ਸਦਮੇ ਨਾਲ ਬਹੁਤ ਸਾਰੇ ਲੋਕ ਮਰ ਜਾਂਦੇ ਨੇ। ਕਿਉਂਕਿ ਜਦੋਂ ਕੋਈ ਜੰਗ ਹੁੰਦੀ ਆ ਤੇ ਜਦੋਂ ਕਿਸੇ ਦੇ ਘਰ ਤੇ ਗੋਲਾ ਡਿੱਗਦਾ, ਬੇਸ਼ੱਕ ਘਰ ਹੀ ਢੱਠ ਜਾਵੇ, ਪਰ ਮਨੁੱਖ ਵੀ ਮਰਿਆਂ ਵਰਗਾ ਹੋ ਜਾਂਦਾ। ਜੇ ਕਿਤੇ ਉਹ ਬੰਬ ਕੋਈ ਕਿਸੇ ਦੇ ਕਾਰੋਬਾਰ ਤੇ ਦੁਕਾਨ ਤੇ ਡਿੱਗ ਪਵੇ ਜਾਂ ਉਹਦੇ ਪਸ਼ੂਆਂ ਤੇ ਡਿੱਗ ਪਵੇ, ਤਾਂ ਵੀ ਮਨੁੱਖ ਮਰਿਆਂ ਵਰਗਾ ਹੋ ਜਾਂਦਾ, ਮਨੁੱਖ ਮਰ ਹੀ ਜਾਂਦਾ ਤਕਰੀਬਨ। ਜੇ ਇਹੋ ਜਿਹੀ ਜੰਗ ਲੰਮਾ ਸਮਾਂ ਚੱਲਦੀ ਰਹੇ ਤੇ ਜਦੋਂ ਬੱਚਿਆਂ ਨੂੰ ਰੋਟੀ ਮੰਗਦੇ ਨੇ, ਦੁੱਧ ਮੰਗਦੇ ਨੇ, ਪਾਣੀ ਮੰਗਦੇ ਨੇ, ਦਵਾਈਆਂ ਮੰਗਦੇ ਨੇ, ਜਦੋਂ ਬੱਚਿਆਂ ਨੂੰ ਚੀਜ਼ਾਂ ਨਹੀਂ ਮਿਲਦੀਆਂ, ਮਨੁੱਖ ਉਦੋਂ ਵੀ ਮਰਿਆਂ ਵਰਗਾ ਹੋ ਜਾਂਦਾ। ਪਤਾ ਨਹੀਂ ਕੁਝ ਲੋਕਾਂ ਨੂੰ ਕਾਹਦਾ ਚਾਅ ਚੜ੍ਹਿਆ, ਕਾਹਦੀਆਂ ਖੁਸ਼ੀਆਂ ਮਨਾ ਰਹੇ ਨੇ, ਕਾਹਦੇ ਖੁਸ਼ ਹੋ ਰਹੇ ਨੇ ਕਿ ਜੰਗ ਲੱਗਣੀ ਚਾਹੀਦੀ, ਜੰਗ ਲੱਗਣੀ ਚਾਹੀਦੀ, ਜਿਵੇਂ ਕੋਈ ਬੜਾ ਹਾਸੇ ਤੇ ਮਜ਼ਾਕ ਵਾਲੀ ਗੱਲ। ਦੂਸਰੇ ਪਾਸੇ ਜਿਹੜਾ ਵੇਖਣ ਨੂੰ ਆ ਰਿਹਾ ਆ ਕਿ ਇਹ ਜਿਹੜੀ ਚੀਜ਼ ਹੈ, ਇਕੱਲੇ ਪੰਜਾਬ ਨੂੰ ਹੀ ਜ਼ਿਆਦਾ ਕਿਉਂ ਟਾਰਗੇਟ ਕੀਤਾ ਜਾ ਰਿਹਾ, ਪੰਜਾਬ ਨੂੰ ਹੀ ਕਿਉਂ ਐਵੇਂ ਕੀਤਾ ਜਾ ਰਿਹਾ? ਤੁਹਾਡੇ ਵਿੱਚੋਂ ਬਹੁਤ ਸਾਰੇ ਸੱਜਣ ਜਾਣਦੇ ਨੇ, ਕੱਲ੍ਹ ਜਿਹੜਾ ਸੀ ਕਲਕੱਤੇ ਦੇ ਵਿੱਚ ਆਈ ਪੀ ਐਲ ਦਾ ਮੈਚ ਹੋ ਰਿਹਾ ਸੀ, ਉੱਥੇ ਲੋਕ ਮੈਚ ਵੇਖ ਰਹੇ ਨੇ, ਸਟੇਡੀਅਮ ਖਚਾ ਖਚ ਭਰਿਆ ਪਿਆ ਆ, ਦੋ ਟੀਮਾਂ ਮੈਚ ਖੇਡ ਰਹੀਆਂ ਨੇ, ਸਾਰਾ ਕੁਝ ਬੜੇ ਸੋਹਣੇ ਤਰੀਕੇ ਨਾਲ ਚੱਲ ਰਿਹਾ। ਦੂਸਰੇ ਪਾਸੇ ਪੰਜਾਬ ਦੀਆਂ ਸਰਹੱਦਾਂ ਨੇ, ਪੰਜਾਬ ਆ, ਪੰਜਾਬ ਦਾ ਸਾਰਾ ਹੀ ਸਿਸਟਮ ਬੰਦ ਕੀਤਾ ਹੋਇਆ, ਸਕੂਲ, ਕਾਲਜ, ਹਰ ਹਰ ਅਦਾਰਾ ਬੰਦ ਕੀਤਾ ਹੋਇਆ, ਲੋਕਾਂ ਨੂੰ ਕੰਮ ਤੋਂ ਘਰਾਂ 'ਚ ਬੈਠੇ ਹੋਏ ਨੇ। ਜਿਹੜੇ ਲੋਕਾਂ ਨੇ ਦਿਹਾੜੀ ਕਰਕੇ ਰੋਟੀ ਕਮਾਉਣੀ ਸੀ, ਹੁਣ ਜਿਨ੍ਹਾਂ ਲੋਕਾਂ ਨੇ ਕੰਮ ਕਰਾਉਣਾ ਸੀ ਉਹਨਾਂ ਕੰਮ ਕਰਾਉਣਾ ਛੱਡਤਾ। ਹੁਣ ਦਿਹਾੜੀ ਵਾਲੇ ਵੀਰਾਂ ਨੂੰ ਰੋਟੀ ਤੇ ਕਿੱਥੋਂ ਮਿਲੂਗੀ? ਉਹਨਾਂ ਦੀ ਦਿਹਾੜੀ ਕਿੱਥੋਂ ਲੱਗੂਗੀ? ਰਿਕਸ਼ਾ ਚਲਾਉਣ ਵਾਲੇ ਵੀਰਾਂ ਦਾ ਰਿਕਸ਼ਾ ਕਿੱਥੋਂ ਆਪ ਚੱਲੇਗਾ? ਹੁਣ ਸਵਾਲ ਤਾਂ ਇਹ ਵੀ ਜਵਾਬ ਮੰਗਦਾ, ਜਦੋਂ ਘਰ 'ਚ ਰੋਟੀ ਨਾ ਆਈ, ਜਦੋਂ ਘਰ 'ਚ ਪੈਸੇ ਨਾ ਆਏ, ਕੀ ਭੁੱਖਮਰੀ ਦੇ ਨਾਲ ਲੋਕ ਨਹੀਂ ਮਰਨਗੇ? ਕੀ ਜਦੋਂ ਬੱਚੇ ਦੁੱਧ ਘਿਓ ਦੁੱਧ, ਦਵਾਈਆਂ ਜਾਂ ਕੋਈ ਹੋਰ ਚੀਜ਼ਾਂ ਮੰਗਣਗੇ, ਮਾਂ-ਬਾਪ ਕਿੱਥੋਂ ਦੇਵੇਗਾ? ਕੀ ਮਾਂ-ਬਾਪ ਉਦੋਂ ਮਰਿਆਂ ਵਰਗਾ ਨਹੀਂ ਹੋ ਜਾਵੇਗਾ? ਇਹ ਜਿਹੜੀਆਂ ਹਕੂਮਤਾਂ ਨੇ, ਜਿਹੜੀਆਂ ਸਰਕਾਰਾਂ ਨੂੰ ਜੰਗਾਂ ਲਾਉਣ ਦਾ ਚਾਅ ਚੜ੍ਹਿਆ, ਇਹ ਦੱਸ ਸਕਦੇ ਕਿ ਆਮ ਲੋਕਾਂ ਦੀ ਕੀ ਗਲਤੀ, ਆਮ ਲੋਕਾਂ ਦਾ ਕੀ ਕਸੂਰ ਹੈ, ਇਹਨਾਂ ਨੂੰ ਕਿਉਂ ਬਲੀ ਦਾ ਬੱਕਰਾ ਬਣਾਇਆ ਜਾ ਰਿਹਾ? ਤੁਸੀਂ ਨੋਟ ਕਰਨਾ, ਜਿਨ੍ਹਾਂ ਲੋਕਾਂ ਨੇ ਘਰ ਛੱਡਣੇ ਨੇ ਜਾਂ ਜਿਹੜੇ ਬਾਰਡਰ ਏਰੀਆ ਤੋਂ ਉੱਠਣੇ ਨੇ, ਜਾਂ ਉਹਨਾਂ ਨੂੰ ਪੁੱਛ ਕੇ ਵੇਖਿਓ ਕਿ ਘਰ ਛੱਡਣੇ ਕਿੰਨੇ ਔਖੇ ਹੁੰਦੇ, ਮਰਿਆਂ ਤੋਂ ਵੀ ਵੱਧ ਔਖਾ ਹੋ ਜਾਂਦਾ ਆ। ਉਹਨਾਂ ਦਾ ਦਰਦ ਉਹਨਾਂ ਦੀਆਂ ਅੱਖਾਂ 'ਚ, ਉਹਨਾਂ ਦੀ ਜ਼ੁਬਾਨ ਤੇ, ਉਹਨਾਂ ਦੇ ਚਿਹਰੇ ਤੇ ਸਾਫ਼-ਸਾਫ਼ ਝਲਕਦਾ ਨਜ਼ਰ ਆਵੇਗਾ, ਜਿਹਨੂੰ ਤੁਹਾਡੇ ਵਰਗਾ ਭੈਣ ਭਰਾ ਵੇਖ ਕੇ ਕਹੇਗਾ ਤਾਂ ਤਾਂ ਮਰਿਆਂ ਵਰਗੇ ਕਰ ਦਿੱਤਾ, ਮਾਰ ਹੀ ਸੁੱਟਿਆ। ਇਹ ਜੰਗ ਜਿਹੜੀ ਆ, ਇਹ ਪਤਾ ਨਹੀਂ ਕਿੰਨਾ ਕੁ ਨੁਕਸਾਨ ਕਰੂਗੀ। ਰਾਤ ਨੂੰ ਲੋਕ ਸੌਂਦੇ ਨੇ, ਲੋਕਾਂ ਨੂੰ ਡਰ ਆ ਪਤਾ ਨਹੀਂ ਬੰਬ ਕਿੱਥੇ ਡਿੱਗ ਪੈਣਾ, ਕੌਣ ਬੰਬ ਸੁੱਟ ਜਾਵੇਗਾ, ਕਿਉਂਕਿ ਬੰਬ ਦਾ ਬੰਬ ਦੀ ਤੇ ਕੋਈ ਮਤਲਬ ਸਮਝ ਨਹੀਂ ਲੱਗਣੀ ਕਿੱਥੋਂ ਆਇਆ ਤੇ ਕਿੰਜ ਆ ਗਿਆ, ਕੁਝ ਵੀ ਵਾਪਰ ਸਕਦਾ ਆ। ਫਿਰ ਲੋਕਾਂ ਦੇ ਜਿਹੜਾ ਦਹਿਸ਼ਤ ਦਾ ਮਾਹੌਲ ਆ, ਕਦੀ ਬਿਜਲੀਆਂ ਬੰਦ ਕਰ ਦਿਓ, ਕਦੀ ਉਹ ਕਰ ਦਿਓ, ਜੇ ਕਰ ਦਿਓ। ਬੇਸ਼ੱਕ ਇਹ ਐਡਵਾਈਜ਼ਰੀ ਹੈ, ਪਰ ਇਹ ਵੀ ਤਾਂ ਐਡਵਾਈਜ਼ਰੀ ਹੋਣੀ ਚਾਹੀਦੀ ਨਾ ਕਿ ਜੇ ਤੁਹਾਡੇ ਬੱਚੇ ਭੁੱਖੇ ਮਰਨ ਲੱਗੇ, ਜੇ ਤੁਹਾਡੇ ਬੱਚਿਆਂ ਨੂੰ ਰੋਟੀ ਨਾ ਮਿਲੀ, ਜੇ ਤੁਹਾਡਾ ਚੁੱਲ੍ਹਾ ਨਾ ਬਲਿਆ, ਤਾਂ ਉਹਦੀ ਐਡਵਾਈਜ਼ਰੀ ਵੀ ਤਾਂ ਕੋਈ ਨਾ ਕੋਈ ਜਾਰੀ ਕਰਨ ਵਾਲਾ ਹੋਣਾ ਹੀ ਚਾਹੀਦਾ ਨਾ। ਫਿਰ ਉਹ ਲੋਕ ਕਿੱਥੇ ਜਾਣ, ਕੀ ਕਰਨ? ਭਾਵੇਂ ਕੋਈ ਵੀ ਦੇਸ਼ ਹੋਵੇ, ਮੈਂ ਸਮਝਦਾ ਕਿ ਲੋਕਾਂ ਨੂੰ ਜੰਗ ਦੇ ਨਾਲ ਤਾਂ ਮਰਨਾ ਹੀ ਮਰਨਾ ਹੈ। ਲੋਕਾਂ ਨੂੰ ਦਹਿਸ਼ਤ ਅਤੇ ਇਹੋ ਜਿਹੀਆਂ ਹਾਲਾਤਾਂ ਨੇ ਵੀ ਬਹੁਤ ਵੱਡੇ ਪੱਧਰ ਤੇ ਪ੍ਰਭਾਵਿਤ ਕਰਨਾ ਆ। ਅੱਜ ਲੋਕਾਂ ਦਾ ਚਿਹਰਾ ਹਰ ਇੱਕ ਦਾ ਥੱਕਿਆ ਥੱਕਿਆ, ਹਾਰਿਆ ਹਾਰਿਆ ਨਜ਼ਰ ਆ ਰਿਹਾ ਸੀ। ਇਵੇਂ ਆ ਰਿਹਾ ਸੀ ਜਿਵੇਂ ਉਹ ਸਾਰੇ ਸਰੀਰਕ ਤੌਰ ਤੇ ਟੁੱਟ ਚੁੱਕੇ ਨੇ, ਖਤਮ ਹੋ ਚੁੱਕੇ ਨੇ, ਉਹਨਾਂ 'ਚ ਸਾਹ ਪ੍ਰਾਣੀ ਨਹੀਂ ਹੈਗਾ। ਅੱਜ ਜਿੰਨੇ ਭੈਣ ਭਰਾ ਸਵੇਰੇ ਉੱਠੇ ਹੋਣਗੇ, ਉਹਨਾਂ ਦੇ ਵਿੱਚ ਸੱਤਿਆ ਨਹੀਂ ਸੀ ਜੀ, ਉਦੋਂ ਦਾ ਜੋਸ਼ ਨਹੀਂ ਸੀ ਜਿੱਦਾਂ ਦਾ ਉਹ ਰੈਗੂਲਰ ਉੱਠਦੇ ਨੇ। ਮੈਂ ਬੇਨਤੀ ਕਰਦਾ ਹਾਂ ਦੋਨਾਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਜਾਂ ਇਹ ਉਹਨਾਂ ਲੋਕਾਂ ਨੂੰ ਜਿਹੜੇ ਇਹਦੇ ਪਿੱਛੇ ਵੀ ਕੰਮ ਕਰ ਰਹੇ ਨੇ ਵੀ ਕਿਰਪਾ ਕਰਕੇ ਜੰਗ ਵਾਲੇ ਸਮੇਂ ਤੋਂ ਬਚੋ। ਜਿਹੜੀ ਗੱਲ ਬਹਿ ਕੇ ਹੋ ਸਕਦੀ, ਉਹ ਬਹਿ ਕੇ ਹੀ ਹੋ ਸਕਦੀ ਆ। ਜੇ ਕਿਸੇ ਦੇਸ਼ ਨਾਲ ਗਿਲਾ ਸ਼ਿਕਵਾ ਹੋਵੇ, ਉਹਨੂੰ ਬਹਿ ਕੇ ਹੱਲ ਕਰ ਲੈਣਾ ਚਾਹੀਦਾ ਤਾਂ ਕਿ ਉਹ ਗਾਂਹ ਬਾਰ-ਬਾਰ ਨਾ ਵਾਪਰੇ। ਮੈਂ ਆਸ ਕਰਦਾ ਮੇਰੇ ਦੇਸ਼ ਦੇ ਲੋਕ, ਮੇਰੇ ਇਹ ਜਿਹੜੀਆਂ ਇਹ ਭੈਣ ਭਰਾ ਹੈਗੇ ਨੇ, ਇਹ ਜ਼ਰੂਰ ਇਸ ਵਿਸ਼ੇ ਵੱਲ ਧਿਆਨ ਦੇਣ, ਕਿਉਂਕਿ ਬਹੁਤ ਸਾਰੇ ਚੰਗੇ ਵੀਰ ਪੋਸਟਾਂ ਸਾਂਝੀਆਂ ਕਰ ਰਹੇ ਨੇ, ਆਪਣਾ ਦਰਦ ਬਿਆਨ ਕਰ ਰਹੇ ਨੇ ਕਿ ਉਹ ਜੰਗ ਨੂੰ ਨਾ ਰੋਕੋ, ਜੰਗ ਨਾ ਕਰੋ, ਨਾ ਜੰਗ ਨਾ ਕਰੋ, ਜੰਗ ਨਾ ਕਰੋ, ਇਹ ਬੜੀ ਔਖੀ ਜੇ, ਇਹ ਲਾਸ਼ਾਂ ਤੇ ਦੁੱਖਾਂ ਦਾ ਢੇਰ ਬਣ ਕੇ ਆਵੇਗੀ। ਆਓ ਰਲ ਮਿਲ ਕੇ ਉਹੋ ਜਿਹੇ ਭੈਣ ਭਰਾਵਾਂ ਦਾ ਆਪਾਂ ਵੀ ਸਾਥ ਦਈਏ ਤੇ ਇਸ ਜੰਗ ਨੂੰ ਰੋਕਣ ਵਿੱਚ ਸਹਿਯੋਗ ਪਾਈਏ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰੇ, ਤੁਸੀਂ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ।